ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਬਲੌਗ ਬਹੁਤ ਹੀ ਇੰਟਰਸਟਿੰਗ ਹੈ ਤੇ ਐਜੂਕੇਸ਼ਨਲ ਵੀ ਹੈ, ਤੁਹਾਨੂੰ ਬਹੁਤ ਹੀ ਮਜ਼ਾ ਆਏਗਾ। ਇਹ ਅੱਜ ਦੇ ਵਲੌਗ ਦੇ ਵਿੱਚ ਅਸੀਂ ਪੁੱਛੇ ਨੇ ਕੁਝ ਨਿੱਕੇ ਨਿੱਕੇ ਜਿਹੇ ਸਵਾਲ ਤੇ ਬਲੌਗ ਦੇ ਐਂਡ ਵਿੱਚ ਤੁਹਾਡੇ ਤੋਂ ਵੀ ਇੱਕ ਸਵਾਲ ਪੁੱਛਿਆ ਗਿਆ। ਸਾਨੂੰ ਕਮੈਂਟ ਕਰਕੇ ਆਪਣੇ ਆਨਸਰ ਜ਼ਰੂਰ ਦੇਣਾ। ਸਾਡਾ ਵਲੌਗ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Please like, share and subscribe ਜ਼ਰੂਰ ਕਰਿਓ। ਵੀ ਬੱਚਿਓ, ਅੱਜ ਦਾ ਵਿਸ਼ਾ ਮੈਂ ਜਾਣਨਾ ਕਿੰਨੂੰ ਕਿੰਨੂੰ ਕਿੰਨਾ ਕਿੰਨਾ ਪਤਾ, ਕਿੰਨੂੰ ਕਿੰਨੂੰ ਪਤਾ ਵੀ ਅਖਾਨਾਂ ਦੇ ਕੀ ਮਤਲਬ ਹੁੰਦੇ। ਜਿਵੇਂ ਅੱਜ ਕੱਲ ਦੇ ਜਵਾਕ, ਤੁਸੀਂ ਜੋ ਸਕੂਲ 'ਚ ਪੜ੍ਹਦੇ ਆ, ਤੁਹਾਨੂੰ ਬੇਸਿਕ ਮਤਲਬ ਵੀ ਪਤਾ ਹੈ ਕਿ ਨਹੀਂ ਪਤਾ? ਜੇ ਕੱਲ ਨੂੰ ਬਾਈ ਚਾਂਸ ਤੁਸੀਂ ਬਾਹਰ ਗਏ, ਕਿਸੇ ਨੇ ਕੁਝ ਕਹਿ ਦਿੱਤਾ, ਤੁਹਾਨੂੰ ਉਹਦਾ ਮਤਲਬ ਸਮਝ ਆਉਂਦਾ ਕਿ ਨਹੀਂ ਆਉਂਦਾ?
ਆਉਂਦਾ।
ਸਭ ਤੋਂ ਪਹਿਲਾਂ ਜਗਦੀਪ, ਤੁਸੀਂ ਦੱਸੋ, ਚਾਂਦੀ ਦੀ ਜੁੱਤੀ ਮਾਰਨਾ।
ਹਾਂ।
ਚਾਂਦੀ ਦੀ ਜੁੱਤੀ ਮਾਰਨੀ।
ਚਾਂਦੀ ਦੀ ਜੁੱਤੀ।
ਹਾਂ, ਇਹਦਾ ਮਤਲਬ ਕੀ ਆ? ਜਿਹਨੂੰ ਜਿਹਨੂੰ ਪਤਾ ਉਹ ਮੈਨੂੰ ਦੱਸੋ। ਕਿਹਨੂੰ ਪਤਾ ਚਾਂਦੀ ਦੀ ਜੁੱਤੀ ਮਾਰਨੀ? ਮੰਮੀ, ਤੂੰ ਦੱਸ।
ਨਹੀਂ ਦੱਸ ਸਕਦੇ।
मम्मी को तो सब
ਨਹੀਂ ਪਤਾ।
ਮੈਨੂੰ ਹੀ
नहीं, चांदी की जुत्ती मारना, आपने देखा जो लोग रिश्वत देते हैं?
ਆ ਤੁਸੀਂ ਕਾਹਤੋਂ ਬੋਲਦਾ ਆਨਸਰ?
पर आप लोगों को किसी को नहीं पता ना, इसलिए। चांदी की जुत्ती, चांदी मतलब पैसा।
ਚਲੋ।
ਜੋ ਲੋਕ ਜਿਨ੍ਹਾਂ ਲੋਕਾਂ ਦਾ ਸਿੱਧਾ ਕੰਮ ਨਹੀਂ ਹੁੰਦਾ ਔਰ ਪੈਸੇ ਨਾਲ ਕੰਮ ਕਰਾਉਂਦੇ ਆ।
ਹਾਂ, ਜਿਹੜੇ-
ਚਾਂਦੀ ਦੀ ਜੁੱਤੀ ਮਾਰੋ ਤੇ।
रिश्वत रिश्वत दे के।
ਮੈਡਮ ਜੀ ਆ, ਮੈਡਮ ਜੀ।
ਓਕੇ, ਚਲੋ ਅਗਲੀ ਅਗਲਾ ਇਹ ਹੈ, ਉਖਲੀ ਵਿੱਚ ਸਿਰ ਦੇਣਾ।
ਮਤਲਬ ਦੋ ਮਿੰਟ ਰੁਕ ਜਾ।
ਮੈਂ ਦੱਸਾਂ?
ਉਖਲੀ 'ਚ ਸਿਰ ਦੇਣਾ, ਹਾਂ ਦੱਸੋ।
ਮੁਸੀਬਤ ਵਿੱਚ ਫਸਣਾ।
ਮੁਸੀਬਤ ਕਿਸ ਤਰ੍ਹਾਂ ਦੀ ਮੁਸੀਬਤ ਤੁਸੀਂ ਕਹਿ ਰਹੇ ਆ? ਇਹਨਾਂ ਨੂੰ ਵੀ ਸਮਝ ਆਉਣੀ ਚਾਹੀਦੀ ਨਾ।
ਅਰੇ ਦੋ ਮਿੰਟ।
ਮੁਸੀਬਤ ਕੋਈ ਵੀ ਕਿਸੇ ਦੀ ਮੁਸੀਬਤ ਹੋਵੇ ਤੇ ਆਪ ਜਾ ਕੇ ਨਾਲ ਪੰਗਾ ਲੈ ਲਏ, ਉਹ ਕਹਿੰਦਾ ਉਖਲੀ ਸਿਰ ਦੇ ਲਿਆ।
ਹਾਂ, ਜਿਵੇਂ ਮੰਨ ਲਓ ਕਿਸੇ ਦੀ ਲੜਾਈ ਹੋ ਰਹੀ ਹੋਵੇ ਤੇ ਆਪਾਂ ਉਹਦੇ 'ਚ ਜਾ ਕੇ ਇੰਟਰਫੇਰੈਂਸ ਕਰੀਏ, ਉਹ ਹੁੰਦਾ ਉਖਲੀ 'ਚ ਸਿਰ ਦੇਣਾ।
ਕਿਸੇ ਦਾ ਕੋਈ ਲੜਾਈ ਹੋਵੇ।
ਅੱਛਾ, ਹੱਥ ਨਾ ਆਉਣਾ ਥੂ ਕੌੜੀ।
ਮਤਲਬ ਮੰਮਾ ਥੋੜੇ ਸੌਖੇ ਜਿਹੇ ਦੋ।
ਨਹੀਂ, ਵਾ।
ਬਿਲਕੁਲ ਸਿੰਪਲ ਆ, ਹੱਥ ਨਾ ਆਉਣਾ ਥੂ ਕੌੜੀ।
ਜਦੋਂ ਕੋਈ ਚੀਜ਼ ਹੱਥ ਦੇ ਵਿੱਚ ਨਾ ਆਵੇ ਤਾਂ ਉਹ ਸਵਾਦ ਨਾ ਲੱਗੇ ਤਾਂ ਉਹਨੂੰ ਕਹਿ ਦੇਣਾ ਇਹ ਕੌੜੀ ਆ।
ਪਹਿਲਾਂ ਇਹਨਾਂ ਨੂੰ
ਮਤਲਬ ਕੰਮ ਤਾਂ ਸਾਨੂੰ ਆਪ ਨਹੀਂ ਕਰਨਾ ਆਉਂਦਾ ਤੇ ਕਸੂਰ ਅਸੀਂ ਕੰਮ ਦਾ ਕੱਢਣਾ ਕਿ ਇਹ ਕੰਮ ਹੀ ਗਲਤ
ਹਾਂ, ਵੀ ਇਹ ਕੰਮ ਗਲਤ ਆ।
ਠੀਕ ਆ। ਜਿਵੇਂ ਮੰਨ ਲਾ ਕਿਸੇ ਨੇ ਰੋਟੀ ਵੇਲਣੀ ਆ, ਰੋਟੀ ਤਾਂ ਮੈਨੂੰ ਨਹੀਂ ਵੇਲਣੀ ਆਉਂਦੀ, ਪਰ ਮੈਂ ਕਸੂਰ ਰੋਟੀ ਦਾ ਕੱਢਣਾ ਵੀ ਇਹ ਸਿੱਧੀ ਕਿਉਂ ਨਹੀਂ ਵੇਲ ਰਹੀ।
ਜਾਂ ਆਟਾ ਪਤਲਾ, ਜਾਂ ਕਹਿ ਦੇਣਾ ਆਟਾ ਪਤਲਾ, ਜਾਂ ਚ- ਵੇਲਣਾ ਨਹੀਂ ਸਹੀ।
मतलब नाच ना आए
ਆਂਗਣ ਟੇਢਾ, ਯੈਸ।
अब मैं
ਜਿਵੇਂ ਆਪਾਂ ਕੋਈ ਮਤਲਬ ਆਪਾਂ ਰੋਟੀ, ਤੁਸੀਂ ਰੋਟੀ ਵੇਲਦੇ ਪਓਗੇ, ਤੁਹਾਡੇ ਤੋਂ ਸਿੱਧੀ ਰੋਟੀ ਨਹੀਂ ਪੱਕਦੀ ਪਈ ਤੇ ਤੁਸੀਂ ਕਹਿਣਾ ਵਾ ਆ ਰੋਟੀ ਕਾਹਤੋਂ ਨੀ ਸਿੱਧੀ ਪੱਕ ਰਹੀ ਹੈ? ਵੇਲਣੇ 'ਚ ਹੀ ਕੁਝ ਕਮੀ ਆ, ਮੇਰੇ 'ਚ ਕੁਝ ਕਮੀ ਨਹੀਂ ਗੀ।
ਹਾਂ, ਉਹਨੂੰ ਕਹਿੰਦੇ ਹੱਥ ਨਾ ਆਉਣਾ ਥੂ ਕੌੜੀ।
ਹਾਂ।
ਇਸ ਕਰਕੇ ਇਹ ਚੀਜ਼ਾਂ ਤੁਹਾਨੂੰ ਸਕੂਲ 'ਚ ਨਹੀਂ ਸਿਖਾਈ ਜਾਂਦੀ, ਇਹ ਜ਼ਿੰਦਗੀ ਸਿਖਾਉਂਦੀ ਆ ਤੁਹਾਨੂੰ।
ਜ਼ਿੰਦਗੀ ਨਹੀਂ ਸਿਖਾਉਂਦੀ ਆ, ਤੁਸੀਂ ਸਿਖਾਉਂਦੇ ਆ।
ਹਾਂ, ਅੱਗੇ ਕਹਿੰਦੇ ਮਰਿਆ ਨਹੀਂ ਆਕੜਿਆ, ਇਹ ਕਹਾਵਤ ਕਦੋਂ ਲਾਗੂ ਹੁੰਦੀ ਆ? ਮਰਿਆ ਨਹੀਂ ਆਕੜਿਆ।
ਦੋ ਮਿੰਟ ਦੋ ਮਿੰਟ, ਕੋਈ ਨਹੀਂ ਬੋਲੂਗਾ, ਪਹਿਲਾਂ ਮੈਨੂੰ ਸੋਚ ਲੈਣ ਦਿਓ। ਮੈਂ ਦੱਸਾਂ, ਮੈਂ ਦੱਸਾਂ, ਮੈਂ ਦੱਸਾਂ।
ਸੋਚ। ਸੋਚ।
ਜਿਵੇਂ ਕੋਈ ਆਪਣਾ ਹੀ ਆਪਣੇ ਤੋਂ ਅਲੱਗ ਕਿਤੇ ਹੋਰ ਚਲ ਜੇ ਤਾਂ ਉਹਨੂੰ, ਜਿੱਥੇ ਤੱਕ ਮੈਨੂੰ ਸਮਝ ਆਇਆ ਤਾਂ ਮੈਂ
ਹਾਂ, ਬੋਲ ਬੋਲ, ਪੂਰਾ ਦੱਸ।
ਮੈਨੂੰ ਪੂਰਾ ਤਾਂ ਨਹੀਂ ਪਤਾ।
ਪੁੱਤ, ਜਿਹੜਾ ਬੰਦਾ ਮਰ ਜਾਂਦਾ ਨਾ, ਉਹਦੀ ਜਿਹੜੀ ਬਾਡੀ ਆ ਉਹ ਆਕੜ ਜਾਂਦੀ ਆ। ਜਦੋਂ ਕੋਈ ਕਿਸ ਕਿਸ ਕੋਈ ਵੀ ਡਾਈ ਮਤਲਬ ਮਰ ਗਿਆ, ਰਾਈਟ, ਉਹਦੇ ਸਾਹ ਰੁਕ ਜਾਂਦੇ ਆ ਤੇ ਉਹਦੀ ਬਾਡੀ ਜਿਹੜੀ ਆਕੜ ਜਾਂਦੀ ਆ। ਪਰ ਕਿਸੇ ਨੇ ਕਿਸੇ ਨੂੰ ਪੁੱਛਿਆ ਕਿ ਮਰਿਆ ਇਹ ਮਰਿਆ ਪਿਆ ਵਾ? ਉਹ ਕਹਿੰਦਾ ਨਹੀਂ, ਇਹ ਤਾਂ ਆਕੜਿਆ ਪਿਆ। ਸਮਝ ਰਹੇ ਵੀ ਜਿਹੜੀ ਚੀਜ਼ ਹੈ ਉਹਨੂੰ ਉਲਟੇ ਵੇ ਨਾਲ ਬੋਲਣਾ, जैसे आजकल बोल देते सिनोनियम।
ਹੂੰ ਹੂੰ ਹੂੰ।
वो सीधी हाँ, सीधी बात को सीधा नहीं बोलना।
ਟੌਂਟ ਮਾਰਨਾ। ਹੂੰ।
ਓਕੇ, ਅਕਲਾਂ ਬਾਝੋਂ, ਚਲੋ ਇਹਦਾ ਮਤਲਬ ਦੱਸੋ, ਅਕਲਾਂ ਬਾਝੋਂ ਖੂਹ ਖਾਲੀ, ਖੂਹ ਨਹੀਂ ਖਾਲੀ, ਰੂਹ ਖਾਲੀ।
ਜਿੱਥੇ ਤੱਕ ਮੈਨੂੰ ਸਮਝ ਆਇਆ ਮੈਂ ਦੱਸਾਂ। ਹਾਂ, ਮੈਨੂੰ ਕੁਝ ਨਹੀਂ ਆਉਂਦਾ।
ਸਮਝ।
ਜਿਵੇਂ ਮਤਲਬ ਜਿੱਥੇ ਤੱਕ ਮੈਨੂੰ ਸਮਝ ਆਇਆ ਵਾ ਬਾਅਦ ਵਿੱਚ ਮੈਂ ਅਹ ਜਿਵੇਂ ਕੋਈ ਨਹਿਰ ਖਾਲੀ ਹੋ ਜਾਂਦੀ ਆ ਤੇ ਉਹ ਸੁੱਕ ਜਾਂਦੀ ਆ, ਤੇ ਬਸ ਇੰਨਾ ਕੁ ਸਮਝ ਆਇਆ।
ਹੂੰ ਹੂੰ
ਮੈਂ ਇੱਕ ਗੱਲ ਕਵਾਂ, ਏਕਮ ਮੈਨੂੰ ਬਹੁਤ
ਹੂੰ।
ਇਹ
ਚੰਗਾ ਲੱਗਦਾ ਪੁੱਤ ਤੂੰ ਕੋਸ਼ਿਸ਼ ਕਰਦੀ ਆ, ਬਟ ਤੂੰ ਐਗਜ਼ੈਕਟ ਚੀਜ਼ ਸਮਝਣ ਨੂੰ ਹਜੇ ਤੇਰੀ ਉਮਰ ਬਹੁਤ ਛੋਟੀ, ਬਟ ਫਿਰ ਵੀ ਤੂੰ ਕੋਸ਼ਿਸ਼ ਕਰਦੀ ਸਮਝਣ ਦੀ।
ਥੋੜਾ ਜਿਹਾ ਕੁਐਸਚਨ ਬੋਲੋ।
ਅਕਲਾਂ ਬਾਝੋਂ ਖੂਹ ਖਾਲੀ, ਖੂਹ ਨਹੀਂ ਖਾਲੀ, ਰੂਹ ਖਾਲੀ।
ਉਹ ਤਾਂ ਉਹਦੇ 'ਚ ਇਹ ਆ, ਜੇ ਕੋਈ ਸਮਝ ਨਹੀਂ ਆਉਂਦਾ ਤੇ ਉਹਨੂੰ ਕਹਿ ਦਿੰਦੇ ਆ ਇਹ ਖੂਹ ਖਾਲੀ ਆ, ਖੂਹ 'ਚ ਪਾਣੀ ਤਾਂ ਹੈ ਨਹੀਂਗਾ, ਤੇ ਉਹਨੂੰ ਸਮਝ ਤਾਂ ਕੁਝ ਨਹੀਂ ਆਇਆ।
ਕਿ ਉਹ ਖੂਹ ਦੇ ਵਿੱਚ
ਉਹ ਉਹਨੂੰ ਅਕਲ ਤਾਂ ਨਹੀਂ ਆਈ। ਉਹ ਅਕਲ ਨਹੀਂ ਆਈਗੀ ਤੇ ਉਹਦੇ ਵਿੱਚ ਰੂਹ ਨੂੰ ਸਮਝਣਾ ਚਾਹੀਦਾ ਸੀ ਵੀ ਇਹ ਖੂਹ ਖਾਲੀ ਆ ਕਿ ਨਹੀਂ ਖਾਲੀ।
ਇਹਦਾ ਇੱਕ ਇਹ ਵੀ ਮਤਲਬ ਪੁੱਤ ਬਣਦਾ, ਮੰਨ ਲਾ ਮੈਂ ਤੈਨੂੰ ਕੋਈ ਚੀਜ਼ ਸਿਖਾ ਰਹੀ ਆ, ਠੀਕ ਆ, ਪਰ ਤੈਨੂੰ ਸਮਝ ਨਹੀਂ ਆ ਰਹੀ, ਤੇਰਾ ਦਿਮਾਗ ਨਹੀਂ ਲੱਗ ਰਿਹਾ, ਤੇ ਇਹਦਾ ਮਤਲਬ ਮੈਨੂੰ ਇਹ ਸਮਝ ਲੈਣਾ ਚਾਹੀਦਾ ਵੀ ਆਹ ਚੀਜ਼ ਖਾਲੀ ਆ।
ਮਤਲਬ ਮੰਮਾ ਜੀ, ਮੰਮਾ ਜੀ, ਮੈਂ ਦੱਸਾਂ, ਮੰਮਾ ਜੀ,
ਹਾਂ।
ਠੀਕ ਆ।
ਜੇ ਤੁਸੀਂ ਕਹਿਣਾ ਆ ਖਾਲੀ, ਮਤਲਬ ਜਿਵੇਂ ਆਪਾਂ ਉਂਝ ਕਹਿੰਦੇ
ਅਕਲ ਕਿੱਥੋਂ
ਨਾ,
ਆ
ਆਉਂਦੀ ਆ?
ਉਹਦੇ ਕੀ ਹੁੰਦੀ, ਦਿਮਾਗ 'ਚ ਹੀ ਅਕਲ ਆਉਣੀ ਆ ਨਾ।
ਦਿਮਾਗ ਖਾਲੀ ਆ,
ਹਾਂ।
ਅਕਲਾਂ ਬਾਝੋਂ ਖੂਹ ਖਾਲੀ, ਖੂਹ ਨਹੀਂ ਖਾਲੀ, ਰੂਹ ਖਾਲੀ ਹੈ।
ਮਤਲਬ ਜਿਵੇਂ ਦਿਮਾਗ ਹੀ ਹੈ ਨਹੀਂ।
ਹਾਂ।
ਆਪਣੀ ਰੂਹ ਦੇ ਵਿੱਚ ਹੀ ਹੈ ਨਹੀਂ ਕੁਛ ਇਹ।
ਪਰ ਅੱਜ ਕੱਲ ਦੇ ਇਹ ਇਹ ਅੱਜ ਕਹਾਵਤਾਂ ਇਸ ਕਰਕੇ ਪੁੱਛੀਆਂ ਗਈਆਂ ਕਿਉਂਕਿ ਅੱਜ ਕੱਲ ਦੇ ਸਕੂਲਾਂ ਵਿੱਚ ਬੱਚਿਆਂ ਨੂੰ ਇਹ ਚੀਜ਼ਾਂ ਨਹੀਂ ਕਰਾਈਆਂ ਜਾਂਦੀਆਂ।
ਤੇ ਬੱਚਿਆਂ ਨੂੰ ਜਿਹੜਾ ਸਾਡਾ ਪਿਓਰ ਪੰਜਾਬੀ, ਜਿਹੜਾ ਪਿਓਰ ਸਾਡੇ ਘਰਾਂ 'ਚ ਪਹਿਲਾਂ ਵੱਡ ਵਡੇਰੇ ਸਾਡੇ ਬੋਲਦੇ ਹੁੰਦੇ ਸੀ, ਬੇਸਿਕ ਅਖਾਣਾਂ, ਜੋ ਕਿ ਅਸੀਂ ਵੀ ਬਹੁਤ ਸੁਣੀਆਂ ਜਦੋਂ ਚੀਜ਼ਾਂ ਨਹੀਂ ਆਉਂਦੀਆਂ ਸੀ, ਮਾਂ ਪਿਓ ਮਜ਼ਾਕ 'ਚ ਟੌਂਟ ਮਾਰਦਾ ਸੀਗਾ ਸਾਨੂੰ ਉਹ ਚੀਜ਼ਾਂ, ਪਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਚੀਜ਼ਾਂ ਨਹੀਂ ਪਤੀਆਂ। ਮੈਨੂੰ ਵੀ ਇਹ ਚੀਜ਼ ਕੱਲ੍ਹ ਹੀ ਪਤਾ ਲੱਗੀ ਜਦੋਂ ਬੱਚਿਆਂ ਨੂੰ ਹੋਮਵਰਕ ਕਰਾ ਰਹੀ ਸੀ ਮੈਂ, ਤੇ ਪਤਾ ਲੱਗਾ ਕਿ ਉਹਦੇ ਵਿੱਚ ਇਹਨਾਂ ਨੂੰ ਬੜੀਆਂ ਹੀ ਸਿੰਪਲ ਚੀਜ਼ਾਂ ਸੀ, ਬਟ ਉਹਨਾਂ ਦੇ ਇਹਨਾਂ ਨੂੰ ਐਗਜ਼ੈਕਟ ਮੀਨਿੰਗ ਨਹੀਂ ਪਤਾ, ਸਿਰਫ ਹਾਂ ਰੱਟਾ ਰੱਟਾ ਲਾਇਆ ਜਾਂਦਾ।
ਅਖਾਣਾ ਨਹੀਂ ਗਾ, ਅਖਾਣ ਹੁੰਦਾ।
ਇਸ ਕਰਕੇ ਮੈਂ ਸੋਚਿਆ ਕਿ ਸਾਨੂੰ ਇਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਹਰੇਕ ਕਹਾਵਤ ਦਾ ਇੱਕ ਮਤਲਬ ਹੁੰਦਾ। ਤੇ ਇੱਕ ਕਹਾਵਤ ਤੁਹਾਡੇ ਸਾਰਿਆਂ ਵਾਸਤੇ ਆ, ਕਹਿੰਦੇ ਖੋਤੇ ਨੂੰ ਲੂਣ ਦਿੱਤਾ, ਗਧੇ ਨੂੰ ਲੂਣ ਦਿੱਤਾ ਤੇ ਗਧਾ ਕਹਿੰਦਾ ਮੇਰੀ ਅੱਖ ਭੰਨਤੀ।
ਉਹਨੇ ਕਹਿ।
ਇਹਦਾ ਕੀ ਮਤਲਬ ਆ ਤੇ ਕਦੋਂ ਢੁੱਕਦੀ ਆ?
ਹਮ, ਤੁਸੀਂ ਕਮੈਂਟ 'ਚ ਜ਼ਰੂਰ ਦੱਸਣਾ।
ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਇਸ ਅਖਾਣ ਦਾ ਕੀ ਮਤਲਬ ਆ ਤੇ ਕਿਹਦੇ ਤੇ ਢੁੱਕਦੀ ਆ।
ਹਾਂ।
ਖੋਤੇ ਨੂੰ ਲੂਣ ਦਿੱਤਾ ਤੇ ਉਹ ਕਹਿੰਦਾ ਮੇਰੀ ਅੱਖ ਭੰਨਤੀ।